ਤੁਖਾਰੀ ਸ਼ੰਤ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਪਿਰੀ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਯਾਮੀ ਪਹਿਲੇ ਪਾਤਸ਼ਾਹ ਦੇ ਕੱਲ ਸ਼ੰਤ ਸੰਪੂਰਨ ਹੋਏ ਹਨ। ਹੁਣ ਸਤਿਗੁਰੂ ਚੌਥੇ ਪਾਤਸ਼ਾਹ ਤੁਖਾਰੀ ਰਾਗ ਦੇ ਅੰਦਰ ਸ਼ੰਤ ਬਾਣੀ ਜੋ ਜਸ ਰੂਪ ਹੈ, ਛੇ ਛੇ ਤੁਕਾਂ ਵਾਲੀ ਸੰਗੀਤ ਤੇ ਕਾਵਿ ਦੀ ਝਲਕ ਦੇ ਨਾਲ ਰਚੀ ਹੋਈ ਬਾਣੀ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸੰਗਤਾਂ ਦੇ ਤਾਈਂ ਸ੍ਰੀ ਗੋਇੰਦਵਾਲ ਸਾਹਿਬ ਦਰਸ਼ਨ ਦੇਣ ਵਾਸਤੇ ਆਏ ਹਨ। ਉੱਥੇ ਸਿੱਖਾਂ ਨੇ ਕਿਹਾ, ਮਹਾਰਾਜ ਅੱਗੇ ਗੁਰੂ ਅਮਰਦਾਸ ਸਾਹਿਬ ਜੀ ਆਪ ਹਰ ਵਕਤ ਸੇਵਾ 'ਚ ਰਿਹਾ ਕਰਦੇ, ਹੁਣ ਆਪ ਅੰਮ੍ਰਿਤਸਰ ਸਾਹਿਬ 'ਚ ਹੀ ਨਿਵਾਸ ਕਰਦੇ ਹੋ, ਕਦੇ ਕਦੇ ਆਪ ਕੇ ਦਰਸ਼ਨ ਹੁੰਦੇ ਹਨ। ਕਿਰਪਾ ਕਰੋ ਸੱਚੇ ਪਾਤਸ਼ਾਹ, ਆਪ ਆਪਦੇ ਪਵਿੱਤਰ ਦਰਸ਼ਨਾਂ ਦਾ ਲਾਭ ਸਾਨੂੰ ਪ੍ਰਾਪਤ ਹੋਵੇ, ਸਾਨੂੰ ਵੀ ਪ੍ਰੇਮ ਦੀ ਪ੍ਰੀਤ ਦੀ ਸਿੱਖਿਆ ਬਖਸ਼ੋ। ਤਾਂ ਸੁਣ ਕੇ ਗੁਰੂ ਸਾਹਿਬ ਉਚਾਰਦੇ ਹਨ।
ਤੁਖਾਰੀ ਸ਼ੰਤ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਪਿਰੀ ਪਿਆਰ।
ਤੁਖਾਰੀ ਰਾਗ 'ਚ ਮਹਾਰਾਜ ਸ਼ੰਤ ਉਚਾਰਦੇ ਹਨ। ਚੌਥੇ ਪਾਤਸ਼ਾਹ ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਫਰਮਾਉਂਦੇ ਹਨ ਸਤਿਗੁਰੂ ਜੀ,
ਅੰਤਰ ਪਿਰੀ ਪਿਆਰ।
ਹੇ ਭਾਈ, ਸਾਡੇ ਅੰਦਰ ਵੀ ਪਿਰੀ ਪਿਆਰੇ ਪਰਮੇਸ਼ਰ ਅਕਾਲ ਪੁਰਖ ਦਾ ਪਿਆਰ ਹੈ।
ਕਿਉ ਪਿਰ ਬਿਨ ਜੀਵੀਐ RAM।
ਠੰਡ ਹੀ ਰਹਿਣ ਦੇ। ਕਿਉ ਪਿਰ ਬਿਨ ਜੀਵੀਐ RAM, ਕਿਸ ਪ੍ਰਕਾਰ ਪਿਆਰੇ ਅਕਾਲ ਪੁਰਖ ਤੋਂ ਬਗੈਰ ਜਿਉਣਾ ਕਰੀਏ। RAM ਹੇ ਭਾਈ, ਸਾਡੇ ਅੰਦਰ ਪਿਆਰੇ ਪਰਮੇਸ਼ਰ ਦਾ ਪਿਆਰ ਹੈ, ਉਸ ਤੋਂ ਬਗੈਰ ਸਾਡਾ ਜਿਉਣਾ ਕਿਵੇਂ ਹੋਵੇ? ਨਹੀਂ ਜਿਉਣਾ ਹੁੰਦਾ
ਜਬ ਲਗ ਦਰਸ ਨਾ ਹੋਏ।
ਜਿੰਨਾ ਚਿਰ ਸੱਚੇ ਪਾਤਸ਼ਾਹ ਦਾ ਪਵਿੱਤਰ ਦਰਸ਼ਨ ਨਹੀਂ ਹੋ ਜਾਂਦਾ,
ਕਿਉ ਅੰਮ੍ਰਿਤ ਪੀਵੀਐ RAM।
ਓਨਾ ਚਿਰ ਆਨੰਦ ਰੂਪੀ ਅੰਮ੍ਰਿਤ ਨੂੰ, ਬ੍ਰਹਮਾਨੰਦ ਰੂਪੀ ਅੰਮ੍ਰਿਤ ਨੂੰ ਕਿਵੇਂ ਪੀਣਾ ਕਰੀਏ ਹੇ ਪਿਆਰੇ?
ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ।
ਹਰੀ ਤੋਂ ਬਗੈਰ ਜਿਹੜਾ ਜਿਉਣਾ ਹੈ, ਇਹ ਮਰਨਾ ਦੇ ਤੁੱਲ ਹੈ। ਇਸ ਕਰਕੇ ਅੰਮ੍ਰਿਤ ਮਹਾਰਾਜ ਦਾ ਦਰਸ਼ਨ ਰੂਪੀ ਅੰਮ੍ਰਿਤ ਕਿਵੇਂ ਪੀਵੀਏ, ਬ੍ਰਹਮਾਨੰਦ ਰੂਪੀ ਅੰਮ੍ਰਿਤ ਕਿਵੇਂ ਪੀਵੀਏ? ਹਰੀ ਤੋਂ ਬਗੈਰ ਸਾਡਾ ਜਿਉਣਾ ਕਿਵੇਂ ਹੋਵੇ? ਨਹੀਂ ਜੀਵਿਆ ਜਾਂਦਾ।
ਤਿਸ ਬਿਨ ਰਹਿਨ ਨਾ ਜਾਏ।
ਉਸ ਵਾਹਿਗੁਰੂ ਤੋਂ ਬਗੈਰ ਖਿਨ ਮਾਤਰ ਵੀ ਸਾਥੋਂ ਤਾਂ ਰਿਹਾ ਨਹੀਂ ਜਾਂਦਾ ਹੈ।
ਅਨਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ,
ਜਿਵੇਂ ਮਵੀਹੇ ਦਾ ਸੁਭਾਅ ਹੈ, ਔੜ ਲੱਗੀ ਤੋਂ ਬੱਦਲਾਂ ਦੇ ਹੇਠ ਆ ਕੇ ਪਰੇ ਪਰੇ ਸ਼ਬਦ ਉਚਾਰਦਾ, ਇਉਂ ਸਾਡਾ ਚਿੱਤ ਬੰਬੀਹਾ ਸਤਿਗੁਰੂ ਕਿਰਪਾਲੂ ਬੱਦਲ ਦੀ ਸ਼ਰਨ ਵਿੱਚ ਆ ਕੇ ਪਰਿਓ ਪਰੇ ਹੇ ਮੇਰੇ ਪਿਆਰੇ, ਹੇ ਮੇਰੇ ਪਿਆਰੇ, ਇਸ ਪ੍ਰਕਾਰ ਉਚਾਰਦਾ ਹੈ ਚਿੱਤ ਰੂਪੀ ਬੰਬੀਹਾ।
ਪਿਰ ਬਿਨ ਪਿਆਸ ਨਾ ਜਾਏ।
ਬਿਨਾਂ ਪਿਰ ਪਤੀ ਪਰਮੇਸ਼ਰ ਦੇ ਦਰਸ਼ਨਾਂ ਤੋਂ ਜਿਹੜੀ ਪਿਆਸਾ ਹੈ ਦਰਸ਼ਨਾਂ ਦੀ, ਇਹ ਨਿਵਰਤ ਨਹੀਂ ਹੁੰਦੀ।
ਆਪਣੀ ਕਿਰਪਾ ਕਰੋ ਹਰ ਪਿਆਰੇ,
ਹੇ ਮੇਰੇ ਪਿਆਰੇ ਅਕਾਲ ਪੁਰਖ ਹਰੀ, ਸਾਡੇ ਤੇ ਆਪ ਦੀ ਕਿਰਪਾ ਦ੍ਰਿਸ਼ਟੀ ਆਪ ਕਰੋ।
ਹਰ ਹਰ ਨਾਮ ਸਦ ਸਾਰਿਆ।
ਹੇ ਮਹਾਰਾਜ ਹਰੀ, ਤੇਰਾ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਸਾਰਿਆਂ ਸੰਸਿਆਂ ਦਾ ਹਾਰਕ ਹੈ, ਉਸ ਤੇਰੇ ਨਾਮ ਨੂੰ ਹਰੀ ਸਾਰਿਆਂ ਸੰਭਾਲਿਆ ਹੈ, ਯਾਦ ਕੀਤਾ ਹੈ।
ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ,
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਨੇ ਕਰਕੇ ਹੇ ਮੇਰੇ ਪ੍ਰੀਤਮ ਪਿਆਰੇ, ਮੈਨੂੰ ਤੂੰ ਮਿਲ ਗਿਆ ਹੈ।
ਹਉ ਸਤਿਗੁਰ ਵਿਟਹੁ ਵਾਰਿਆ।
ਅਸੀਂ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਗੁਰੂ ਅਮਰਦਾਸ ਸਾਹਿਬ ਜੀ ਨੇ, ਸਤਿਗੁਰੂ ਨਾਨਕ ਦੇ ਤੀਜੇ ਸਰੂਪ ਤੋਂ ਅਸੀਂ ਵਾਰਨੇ ਬਲਿਹਾਰ ਜਾਂਦੇ ਹਾਂ।
ਜਬ ਦੇਖਾਂ ਪਿਰ ਪਿਆਰਾ,
ਜਦੋਂ ਪਤੀ ਅਕਾਲ ਪੁਰਖ ਜੋ ਸਾਰਿਆਂ ਦਾ ਪਿਆਰਾ ਪਰਮੇਸ਼ਰ ਹੈ, ਜਦੋਂ ਉਹਦੇ ਦਰਸ਼ਨ ਵੇਖਦੇ ਹਾਂ,
ਹਰ ਗੁਣ ਰਸ ਰਵਾ ਰਾਮ।
ਹਰੀ ਦੇ ਗੁਣਾਂ ਨੂੰ ਰਸ ਪ੍ਰੇਮ ਨਾਲ ਜਦੋਂ ਰਵਾ ਉਚਾਰਨ ਕਰਦੀ ਹਾਂ ਹੇ ਸਖੀ, ਤਾਂ ਉਹ ਮੇਰੇ ਪਿਆਰੇ ਨੂੰ ਅਸੀਂ ਵੇਖਦੇ ਹਾਂ ਪ੍ਰੀਤਮ ਨੂੰ। ਅਤੇ ਇਸੇ ਪ੍ਰਕਾਰ ਜਦੋਂ ਹਰੀ ਦੇ ਗੁਣਾਂ ਤੂੰ ਵੀ ਉਚਾਰਨ ਕਰੇਂਗੀ, ਤਾਂ ਜਦੋਂ ਉਚਾਰੇਂਗੀ ਤਾਂ ਪਿਆਰੇ ਪ੍ਰੀਤਮ ਦੇ ਦਰਸ਼ਨ ਤੂੰ ਵੀ ਵੇਖ ਲਵੇਂਗੀ।
ਮੇਰਾ ਅੰਤਰ ਹੋਈ ਵਿਗਾਸ,
ਸਾਡੇ ਤਾਂ ਅੰਦਰ ਖੜਾ ਹੋ ਜਾਂਦਾ ਮਹਾਰਾਜ ਸਾਹਿਬ ਦੇ ਦਰਸ਼ਨਾਂ ਕਰਕੇ।
ਪ੍ਰਿਉ ਪ੍ਰਿਉ ਸੱਚ ਨਿਤ ਚਵਾ ਰਾਮ।
ਸੱਚਾ ਜੋ ਪਿਆਰਾ ਪਰਮੇਸ਼ਰ ਹੈ ਪਤੀ, ਉਸ ਨੂੰ ਪਰੇ ਪਰੇ ਸ਼ਬਦ ਕਰਕੇ ਹਰ ਵਕਤ ਇਹ ਸੱਚ ਜਾਣੋ ਨਿਸ਼ਚੈ ਕਰਕੇ ਚਵਾ ਉਚਾਰਦੇ ਹਾਂ। ਹੇ ਭਾਈ,
ਪ੍ਰਿਉ ਚਵਾ ਪਿਆਰੇ ਸ਼ਬਦ ਨਿਸਤਾਰੇ,
ਪਿਆਰੇ ਪਤੀ ਅਕਾਲ ਪੁਰਖ ਦੇ ਨਾਮ ਨੂੰ ਉਚਾਰਦੇ ਹਾਂ, ਜਿਨ੍ਹਾਂ ਦਾ ਸ਼ਬਦ ਸੰਸਾਰ ਤੋਂ ਤਾਰਨ ਵਾਲਾ ਹੈ।
ਬਿਨ ਦੇਖੇ ਤ੍ਰਿਪਤ ਨਾ ਆਵੇ।
ਸਾਨੂੰ ਤਾਂ ਭਾਈ ਦਰਸ਼ਨ ਕਰੇ ਬਿਨਾਂ ਰੱਜ ਨਹੀਂ ਆਉਂਦਾ, ਤ੍ਰਿਪਤੀ ਨਹੀਂ ਆਉਂਦੀ ਹੈ।
ਸ਼ਬਦ ਸੀਗਾਰ ਹੋਵੈ ਨਿਤ ਕਾਮਣ,
ਹੇ ਭਾਈ, ਜੋ ਪਰਮੇਸ਼ਰ ਦੇ ਚਾਹਵਾਨ ਜਗਿਆਸੂ ਰੂਪ ਕਾਮਨਾ ਹਨ, ਉਹਨਾਂ ਅੰਦਰ ਸ਼ਬਦ ਦੀ ਜਿਹੜੀ ਕਮਾਈ ਕਰਨੀ ਹੈ, ਇਹੋ ਹੀ ਸ਼ਿੰਗਾਰ ਹੋਣਾ ਚਾਹੀਦਾ ਵਾਹਿਗੁਰੂ ਦੀ ਖੁਸ਼ੀ ਵਾਸਤੇ।
ਹਰ ਹਰ ਨਾਮ ਧਿਆਵੈ।
ਜੋ ਹਰੀ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ, ਹਰੀ ਸਭ ਨੂੰ ਹਰੇ ਭਰੇ ਕਰਨ ਵਾਲਾ, ਉਸ ਦੇ ਨਾਮ ਨੂੰ ਧਿਆਵੇ, ਧਿਆਉਣਾ ਕਰੇ
ਦਇਆ ਦਾਨ ਮੰਗਤ ਜਨ ਦੀਜੈ।
ਅਤੇ ਅਰਦਾਸ ਕਰੇ, ਹੇ ਮਹਾਰਾਜ ਆਪ ਦਿਆਲੂ, ਦਇਆ ਕਰਕੇ ਦਾਨ ਮੰਗਤਿਆਂ ਜਿਹਨੂੰ ਜਿਵੇਂ ਦਿੰਦੇ ਹੋ, ਅਸੀਂ ਵੀ ਮਹਾਰਾਜ ਆਪਦੇ ਜਾਚਕ ਹਾਂ ਜਨਾਂ ਵਿੱਚੋਂ, ਸਾਨੂੰ ਦਇਆ ਕਰਕੇ ਆਪਦੇ ਦਰਸ਼ਨਾਂ ਦਾ ਦਾਨ ਦੇਣਾ ਕਰੋ।
ਮੈਂ ਪ੍ਰੀਤਮ ਦੇਹੁ ਮਿਲਾਏ।
ਮੇਰੇ ਪ੍ਰੀਤਮ ਅਕਾਲ ਪੁਰਖ ਮੇਰੇ ਤਾਈਂ ਹੇ ਸਤਿਗੁਰੂ ਆਪ ਦਿਆਲੂ ਹੋ ਕੇ ਬ੍ਰਹਮ ਗਿਆਨ ਦਾ ਨਾਮ ਦਾ ਦਾਨ ਸਿੱਖਾਂ ਨੂੰ ਦਿੰਦੇ ਹੋ, ਮੇਰੇ ਤਾਈਂ ਪਰਮ ਪ੍ਰੇਮ ਦਾ ਅਸਪਦ ਵਾਹਿਗੁਰੂ ਮੇਲ ਦਿਓ, ਕਿਰਪਾ ਕਰੋ।
ਅਨਦਿਨ ਗੁਰ ਗੋਪਾਲ ਧਿਆਈ।
ਇਸ ਪ੍ਰਕਾਰ ਭਾਈ ਗੁਰੂ ਅਕਾਲ ਪੁਰਖ ਦਾ ਰੂਪ ਹੈ, ਗੁਰਾਂ ਦੁਆਰਾ ਗੋਪਾਲ ਨੂੰ ਧਿਆਉਂਦੇ ਹਾਂ।
ਹਮ ਸਤਿਗੁਰ ਵਿਟਹੁ ਘੁਮਾਏ।
ਅਸੀਂ ਤਾਂ ਸਤਿਗੁਰੂ ਅਮਰਦਾਸ ਸਾਹਿਬ ਦੇ ਵਿੱਚੋਂ ਉੱਪਰੋਂ ਘੁਮਾਏ ਵਾਰਨੇ ਫੇਰਨੇ ਜਾਂਦੇ ਹਾਂ।
ਹਮ ਪਾਥਰ ਗੁਰ ਨਾਵ।
ਹੇ ਮਹਾਰਾਜ, ਤਾਂ ਪੱਥਰ ਦੀ ਨਿਆਈ ਅੰਤਰ ਹਾਂ ਤੇ ਸਤਿਗੁਰੂ ਆਪ ਨਾਵ ਬੇੜੀ ਦੀ ਨਿਆਈ ਉਤਾਰਨ ਵਾਸਤੇ ਆਪ ਦੀ ਸੰਗਤ ਜਿਹੜੀ ਬੇੜੀ ਦੀ ਨਿਆਈ ਹੈ।
ਬਿਖ ਭਵ ਜਲ ਤਾਰੀਐ RAM।
ਹੇ ਮਹਾਰਾਜ, ਬਿਉ ਰੂਪ ਜੋ ਸੰਸਾਰ ਸਮੁੰਦਰ ਹੈ, ਜਿਸ ਵਿੱਚ ਵਿਸ਼ਿਆਂ ਦਾ ਜਲ ਹੈ ਤੇ ਜੰਮਣ ਮਰਨ ਦਾ ਭੈ ਜਲ ਹੈ, ਇਹ ਬਿਉ ਰੂਪ ਸੰਸਾਰ ਤੋਂ ਹੇ ਰਾਮ ਪਰਮੇਸ਼ਰ ਤਾਰਨਾ ਕਰੀਏ ਸਾਨੂੰ ਆਪਦੇ ਭਗਤੀ ਰੂਪੀ ਬੇੜੀ ਤੇ ਚੜ੍ਹਾ ਕਰਕੇ।
ਗੁਰਦੇਵ ਸ਼ਬਦ ਸੁਭਾਏ।
ਹੇ ਸਤਿਗੁਰੂ ਸਾਹਿਬ ਜੀ, ਸ਼ਬਦ ਰੂਪੀ ਟਿਕਟ ਸੁਭਾਵਿਕ ਸਾਨੂੰ ਦਿਓ ਸੱਚੇ ਪਾਤਸ਼ਾਹ। ਹੇ ਗੁਰੂ ਜੀ, ਸਾਨੂੰ ਸ਼ਬਦ ਜਿਹੜਾ ਉਪਦੇਸ਼ ਹੈ ਸੋ ਪਰਮੇਸ਼ਰ ਦੇ ਭਾਵ ਪ੍ਰਕਾਸ਼ ਕਰਨ ਵਾਲਾ ਬਖਸ਼ੋ।
ਮੈਂ ਮੂੜ ਨਿਸਤਾਰੀਐ RAM।
ਹੇ ਪਰਮੇਸ਼ਰ, ਮੈਂ ਬੇਸਮਝ ਹਾਂ, ਮੈਨੂੰ ਗਿਆਤ ਨਹੀਂ ਹੈ, ਕਿਰਪਾ ਕਰਕੇ ਨਿਸਪਰਪੰਚ ਤੋਂ ਤਾਰੀਏ, ਤਾਰਨਾ ਕਰੋ ਜੀ।
ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ।
ਅਸੀਂ ਮਹਾਰਾਜ ਬਿਹਾਰਾਂ ਵੱਲੋਂ ਵੀ ਬੇਸਮਝ ਹਾਂ, ਮੁਗਧ ਹਾਂ ਸ਼ਾਸਤਰ ਗਿਆਨ ਵੱਲੋਂ, ਕਿਸੇ ਪ੍ਰਕਾਰ ਦੀ ਮਿਤ ਮਰਜ਼ਾਦਾ ਆਪਦੀ ਸਰੂਪ ਦੀ ਪ੍ਰਾਪਤੀ ਨਹੀਂ ਕਰ ਸਕੇ।
ਤੂੰ ਅਗੰਮ ਵੱਡ ਜਾਣਿਆ।
ਤੂੰ ਮਹਾਰਾਜ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਵੇਦਾਂ ਸ਼ਾਹ ਕਰਕੇ ਵੀ ਵੱਡਾ ਹੈ, ਅਗੰਮ ਗਮਤਾ ਤੋਂ ਰਹਿਤ ਸੰਕਲਪ ਕਲਪ ਦਾ ਵਿਸ਼ਾ ਨਹੀਂ, ਵੱਡਾ ਤਰੀਕਾਲਵਾਦ ਰੂਪ ਗੁਰਾਂ ਦੁਆਰਾ ਜਾਣਿਆ ਹੈ।
ਤੂੰ ਆਪ ਦਇਆਲ ਦਇਆ ਕਰ ਮੇਲੇ ਹੈ।
ਹੇ ਮਹਾਰਾਜ, ਆਪ ਦਇਆ ਦੇ ਘਰ ਹੋ, ਜਿਨ੍ਹਾਂ ਨੂੰ ਦਇਆ ਕਰਕੇ ਆਪ ਦੇ ਨਾਲ ਮੇਲ ਲੈਂਦੇ ਉਹ ਮਿਲਦੇ ਹਨ।
ਹਮ ਨਿਰਗੁਣੀ ਨਿਮਾਣਿਆ,
ਹੇ ਮਹਾਰਾਜ, ਸਾਡੇ ਤਾਂ ਕੋਈ ਸਤ ਸੰਤੋਖ ਆਦਿ ਗੁਣ ਨਹੀਂ, ਸਾਡਾ ਕੋਈ ਦੁਨੀਆ ਦੇ ਅੰਦਰ ਸਤਿਕਾਰ ਨਹੀਂ ਹੈ। ਮਾਣ ਤੋਂ ਰਹਿਤ ਤਾਂ ਸੱਚੇ ਪਾਤਸ਼ਾਹ ਹੁੰਦੇ ਮਾਣ ਜੋ ਹੋਏ ਨਿਮਾਣਾ।
ਅਨੇਕ ਜਨਮ ਪਾਪ ਕਰ ਭਰਮੇ।
ਹਾਂ ਹੇ ਮਹਾਰਾਜ, ਅਸੀਂ ਅਨੇਕਾਂ ਜਨਮਾਂ 'ਚ ਪਾਪ ਕਰਕੇ ਜੂਨਾਂ 'ਚ ਭਰਮਦੇ ਆਏ ਹਾਂ।
ਹੁਣ ਤਉ ਸਰਣਾਗਤ ਆਏ,
ਹੁਣ ਮਹਾਰਾਜ ਮਨੁੱਖਾ ਜਨਮ ਤੁਸੀਂ ਕਿਰਪਾ ਕਰਕੇ ਬਖਸ਼ਿਆ ਆਪਦੇ ਮਿਲਣ ਵਾਸਤੇ, ਤੁਹਾਡੀ ਸ਼ਰਨਗਤ ਪ੍ਰਾਪਤ ਹੋਏ ਹਾਂ ਆ ਕੇ।
ਦਇਆ ਕਰੋ ਰਖ ਲੇਵੋ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਜਿਵੇਂ ਹੋਰਨਾਂ ਸੰਤਾਂ ਭਗਤਾਂ ਦੇ ਦਇਆ ਕਰਦੇ ਹੋ, ਐਵੇਂ ਸਾਡੇ ਤੇ ਵੀ ਦਇਆ ਦੇ ਆਕਰ ਖਾਣੀ ਹੋ ਤੁਸੀਂ, ਦਇਆ ਕਰਕੇ ਰੱਖਿਆ ਕਰ ਲੋ ਹੇ ਪਰਮੇਸ਼ਵਰ ਜੀ।
ਹਮ ਲਾਗਹਿ ਸਤਿਗੁਰ ਪਾਏ,
ਅਸੀਂ ਸਤਿਗੁਰੂ ਮਹਾਰਾਜ ਸਾਹਿਬ ਆਪਦੇ ਚਰਨਾਂ ਕਮਲਾਂ 'ਚ ਲੱਗਦੇ ਹਾਂ।
ਗੁਰ ਪਾਰਸ ਹਮ ਲੋਹ।
ਹੇ ਸਤਿਗੁਰੂ ਮਹਾਰਾਜ, ਆਪ ਤਾਂ ਪਾਰਸ ਦੀ ਨਿਆਈ ਹੋ, ਅਸੀਂ ਮਹਾਰਾਜ ਲੋਹੇ ਦੀ ਨਿਆਈ ਹਾਂ ਭਾਰੇ।
ਮਿਲ ਕੰਚਨ ਹੋਇਆ ਰਾਮ,
ਜਿਵੇਂ ਪਾਰਸ ਨਾਲ ਮਿਲ ਕੇ ਲੋਹਾ ਸੋਨਾ ਬਣ ਜਾਂਦਾ ਹੈ, ਲੋਭੀ ਜਿਹੜਾ ਸਾਡਾ ਚਿੱਤ ਸੀ ਪਦਾਰਥਾਂ ਦਾ, ਇਹ ਲੋਹੇ ਵਰਗਾ ਸੀ, ਕੰਚਨ ਸੁੱਧ ਸਰੂਪ ਹੋ ਗਿਆ ਰਾਮ। ਹੇ ਭਾਈ,
ਜੋਤੀ ਜੋਤ ਮਿਲਾਏ।
ਜੋਤੀ ਰੂਪ ਜੋ ਪਰਮੇਸ਼ਰ ਹੈ, ਉਸ ਨੇ ਸਾਡੀ ਜੋਤ ਪਰਤਕ ਜੋਤ ਨੂੰ ਅਦਵੈਤ ਆਨੰਦ ਵਿੱਚ ਮੇਲ ਲਿਆ ਹੈ।
ਕਾਇਆ ਗੜ ਸੋਹਿਆ ਰਾਮ,
ਹੁਣ ਇਹ ਕਾਇਆ ਜਿਹੜਾ ਕਿਲ੍ਹਾ ਬਣਿਆ ਹੋਇਆ ਸੀ ਨਾ, ਸੋਨੇ ਦਾ ਕਿਲ੍ਹਾ ਬਣ ਗਿਆ। ਇਹ ਬੁੱਧ ਜਿਹੜੀ ਸੀ ਇਹ ਸੋਭਨੀ ਗੁਣਾਂ ਕਰਕੇ ਹੋ ਗਈ। ਅੱਗੇ ਲੋਹੇ ਦੀ ਨਿਆਈ ਸੀ, ਹਰ ਵਕਤ ਲੋਭ ਵਿੱਚ ਲੱਗੀ ਰਹਿੰਦੀ ਸੀ। ਹੁਣ ਇਹ ਕਾਇਆ ਗੜ੍ਹ ਸੋਹਿਆ ਰਾਮ, ਗੜ੍ਹ ਜੋ ਕਿਲ੍ਹਾ ਇਹ ਘੜਿਆ ਹੋਇਆ ਨਾ ਸੰਸਾਰ, ਇਹਦੇ 'ਚ ਕਾਇਆ ਜਿਹੜੀ ਸੋਭਨੀਕ ਹੋ ਰਹੀ ਹੈ। ਕਾਇਆ ਬੁੱਧੀ ਵੀ ਸੋਹ ਰਹੀ ਹੈ, ਗੜ੍ਹ ਦਸਵਾਂ ਦੁਆਰ ਵੀ ਸੋਹਨੀਕ ਹੈ। ਗੜ੍ਹ ਘੜਿਆ ਹੋਇਆ ਜਿਹੜਾ ਦੈਵੀ ਗੁਣਾਂ ਦੇ ਨਾਲ ਕਾਇਆ ਰੂਪੀ ਕਿਲ੍ਹਾ ਹੈ, ਇਹ ਸੋਭਨੀਕ ਹੋ ਰਿਹਾ ਹੈ।
ਕਾਇਆ ਗੜ ਸੋਹਿਆ ਮੇਰਾ ਪ੍ਰਭ ਮੋਹਿਆ,
ਜਦੋਂ ਮੇਰੇ ਪ੍ਰਭੂ ਨੇ ਚਿੱਤ ਨੂੰ ਮੋਹਿਤ ਕਰ ਲਿਆ ਸਾਡੇ ਨੂੰ, ਇਹ ਕਾਇਆ ਰੂਪੀ ਜੋ ਗੜ੍ਹ ਕਿਲ੍ਹਾ ਬਣਿਆ ਸੀ, ਗੜ੍ਹ ਕਿਲ੍ਹਾ ਸਰੀਰ ਜਿਸ ਵਿੱਚ ਕਾਇਆ ਸੀਸ ਮਹਿਲ ਸੀ, ਇਹ ਸੋਭਨੀਕ ਹੋਇਆ ਹੈ। ਗੜ੍ਹ ਘੜਿਆ ਹੈ ਜਿਨ ਸੁਭ ਗੁਣਾਂ ਨੂੰ ਅੰਦਰ, ਦੇਹ ਦੇ ਬੁੱਧੀ ਦੇ ਅੰਦਰ, ਉਹ ਸੋਭਨੀਕ ਹੋਇਆ ਹੈ।
ਮੇਰਾ ਪ੍ਰਭ ਮੋਹਿਆ।
ਮੇਰੇ ਪ੍ਰਭੂ ਨੇ ਆਪਦੇ ਸਰੂਪ ਵਿੱਚ ਮੋਹਿਤ ਕਰ ਲਿਆ ਉਹਨਾਂ ਦੇ ਚਿੱਤ ਨੂੰ।
ਕਿਉ ਸਾਸ ਗਿਰਾਸ ਵਿਸਾਰੀਐ।
ਉਸ ਨੂੰ ਆਉਂਦੇ ਸਵਾਸ ਨਾਲ ਗਰਸਦਿਆਂ, ਅੰਦਰ ਨੂੰ ਖਿੱਚਦਿਆਂ ਹੋਇਆਂ ਸਾਹ ਨੂੰ, ਬਾਹਰ ਨੂੰ ਕੱਢਦਿਆਂ ਹੋਇਆਂ ਸਵਾਸ ਨੂੰ, ਗਰਾਹੀ ਖਾਂਦਿਆਂ ਹੋਇਆਂ ਵੀ ਕਿਉਂ ਮਹਾਰਾਜ ਨੂੰ ਭੁਲਾਈਏ, ਹਰ ਵਕਤ ਚੇਤੇ ਰੱਖੀਏ।
ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸਬਦੀ।
ਹੇ ਭਾਈ, ਜਿਹੜਾ ਅਦ੍ਰਿਸ਼ਟ ਦਿਸਣ ਤੋਂ ਰਹਿਤ ਹੈ, ਜਿਹੜਾ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਉਸ ਦੇ ਸਰੂਪ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਵਾਚ ਅਰਥ ਦਾ ਤਿਆਗ ਕਰਕੇ, ਈਸ਼ਵਰ ਦਾ ਵਾਚ ਅਰਥ ਛੱਡ ਕੇ, ਜੀਵ ਦਾ ਵਾਚ ਅਰਥ ਛੱਡ ਕੇ, ਸੱਚ ਆਨੰਦ ਸਰੂਪ ਨੂੰ ਗੁਰਾਂ ਦੇ ਸ਼ਬਦ ਕਰਕੇ ਪਕੜ ਲਿਆ, ਗ੍ਰਹਿਣ ਕਰ ਲਿਆ ਹੈ।
ਹਉ ਸਤਿਗੁਰ ਕੈ ਬਲਿਹਾਰੀਐ।
ਇਹ ਸਤਿਗੁਰਾਂ ਦੀ ਕਿਰਪਾ ਹੈ ਜਿਨ੍ਹਾਂ ਦੇ ਉਪਦੇਸ਼ ਨਾਲ ਅਸੀਂ ਆਪਣੇ ਆਤਮਾ ਸਰੂਪ ਨੂੰ ਗ੍ਰਹਿਣ ਕਰ ਲਿਆ ਹੈ। ਬਲਿਹਾਰ ਜਾਂਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ।
ਸਤਿਗੁਰ ਆਗੈ ਸੀਸ ਭੇਟ ਦਿਓ।
ਧੰਨ ਸ੍ਰੀ ਗੁਰੂ ਮਹਾਰਾਜ ਸਾਹਿਬ ਹਨ, ਜਿਵੇਂ ਦਸਵੇਂ ਪਾਤਸ਼ਾਹ ਨੂੰ ਪੰਜਾਂ ਪਿਆਰਿਆਂ ਦੇ ਸਿਰ ਭੇਟਾ ਲੈ ਕੇ ਅੰਮ੍ਰਿਤ ਦੀ ਦਾਤ ਦਿੱਤੀ ਸੀ, ਇਵੇਂ ਸਤਿਗੁਰਾਂ ਦੇ ਅੱਗੇ ਭਾਈ ਪਹਿਲਾਂ ਤੋਂ ਮਰਜ਼ਾਦਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆ ਹਮਾਰੇ ਪਾਸ। ਸਤਿਗੁਰਾਂ ਦੇ ਅੱਗੇ ਆਪਦੇ ਸੀਸ ਦੀ ਭੇਟਾ ਦਈਏ, ਸਿਰ ਹੰਕਾਰ ਛੱਡ ਦਈਏ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ।
ਜੇ ਸਤਿਗੁਰ ਸਾਚੇ ਭਾਵੈ,
ਜੇ ਸੱਚੇ ਸਤਿਗੁਰੂ ਨੂੰ ਸਾਡਾ ਸੀਸ ਭੇਟਾ ਭਾ ਜਾਵੇ ਤਾਂ ਆਪਣਾ ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਜੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਭਾ ਜਾਵੇ, ਸਾਡਾ ਸਿਰ ਹੰਕਾਰ ਨਿਵਰਤੀ ਕਰਨ ਰੂਪ।
ਆਪੇ ਦਇਆ ਕਰੋ ਪ੍ਰਭ ਦਾਤੇ।
ਹੇ ਪ੍ਰਭੂ ਜੀ, ਆਪ ਦਾਤੇ ਹੋ ਚੌਹਾਂ ਯੁੱਗਾਂ 'ਚ, ਆਪ ਹੀ ਆਪ ਦੇ ਬਣਾ ਕੇ ਦਿਆਲਤਾ ਕਰੋ ਜੀ।
ਨਾਨਕ ਅੰਕ ਸਮਾਵੈ।
ਹੇ ਮਹਾਰਾਜ, ਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਰਾਮਦਾਸ ਜੀ ਆਪਦੇ ਅੰਕ ਪ੍ਰੇਮ ਵਿੱਚ, ਆਪਦੇ ਅੰਕ ਸਰੂਪ ਵਿੱਚ ਸਾਡਾ ਮਨ ਸਮਾ ਜਾਵੇ।